The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਭਗਵੰਤ ਮਾਨ ਨੇ ਇਸ ਇਲਾਕੇ ਹੜ੍ਹ ਪੀੜਤਾਂ ਲੋਕਾਂ ਨੂੰ ਕੀਤਾ ਲੱਖ ਲੱਖ ਦੇਣ ਦਾ ਐਲਾਨ ਜਾਰੀ। ਜੀ ਹਾਂ, ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। ਸੋ ਲਗਾਤਾਰ ਕੁਝ ਅਪਡੇਟਸ ਜਿਹੜੀਆਂ ਨੇ ਆ ਰਹੀਆਂ ਨੇ, ਜਿੱਥੇ ਕਿ ਸਰਕਾਰ ਆਪਣੀ ਮਦਦ ਜਿਹੜੀ ਹੈ ਲੋਕਾਂ ਨੂੰ ਜ਼ਰੂਰ ਦੇ ਰਹੀ ਹੈ। ਜਿੱਥੇ ਕਿ ਲੋਕ ਅੱਜ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਜਿੱਥੇ ਕਿ ਲੋਕਾਂ ਦਾ ਅੱਜ ਪਾਣੀ ਦੇ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ ਤੇ ਲੋਕ ਇੰਨੇ ਕੁ ਜ਼ਿਆਦਾ ਪਰੇਸ਼ਾਨੀ ਦੇ ਮਾਹੌਲ ਵਿੱਚੋਂ ਗੁਜ਼ਰ ਰਹੇ ਨੇ, ਜਿਸ ਦਾ ਕਿ ਅੰਦਾਜ਼ਾ ਬਿਲਕੁਲ ਨਹੀਂ ਲਗਾਇਆ ਜਾ ਸਕਦਾ। ਤੇ ਇੱਥੋਂ ਤੱਕ ਜੇ ਆਪਾਂ ਦੇਖੀਏ ਤੇ ਲੋਕਾਂ ਨੂੰ ਜਿਹੜੀ ਹੈ ਬਹੁਤ ਵੱਡੀ ਮੁਸ਼ਕਲ ਆ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦੇ ਘਰ ਤੱਕ ਜਿਹੜੇ ਨੇ ਉਹ ਢਹਿ ਗਏ ਨੇ। ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਬੁਰੇ ਜਿਹੜੇ ਨੇ ਹਾਲਾਤ ਬਣ ਗਏ ਨੇ। ਇੱਥੋਂ ਤੱਕ ਚਾਰੇ ਪਾਸੇ ਜਿਹੜਾ ਹੈ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਚਾਰੇ ਪਾਸੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਤੱਕ ਜਾ ਵੜ ਚੁੱਕਿਆ ਹੈ। ਤੇ ਇੱਥੋਂ ਤੱਕ ਜੇ ਗੱਲ ਕੀਤੀ ਜਾਵੇ, ਲੋਕਾਂ ਦੇ ਬੱਚੇ ਜਿਹੜੇ ਨੇ ਆਪਣੇ ਆਪ ਹੋਰ ਜਿਹੜਾ ਸਾਜੋ ਸਮਾਨ ਨੂੰ ਸੰਭਾਲਣਾ ਵੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਚੁੱਕਿਆ ਹੈ। ਤੋ ਲੋਕਾਂ ਨੇ ਜਿੱਥੇ ਕਿ ਆਪੋ ਆਪਣੇ ਘਰ ਜਿਹੜੇ ਨੇ ਆਪਣੇ ਅੱਖਾਂ ਨਾਲ ਢਹਿੰਦੇ ਹੋਏ ਖੁਦ ਵੇਖੇ ਨੇ ਤੇ ਸਰਕਾਰ ਉਹਨਾਂ ਤੱਕ ਆਪੋ ਆਪਣੀ ਜਿਹੜੀ ਮਦਦ ਹੈ ਉਹ ਪਹੁੰਚਾ ਰਹੀ ਹੈ। ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਕਈ ਥਾਵਾਂ ਤੇ ਇੰਨਾ ਪਾਣੀ ਜਿਹੜਾ ਹੈ ਜਮ੍ਹਾਂ ਹੋ ਚੁੱਕਿਆ ਹੈ, ਜਿਸ ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਕਰ ਦਿੱਤੀ ਹੈ। ਤੇ ਪਾਣੀ ਦੇ ਨਾਲ ਇੰਨੀ ਜ਼ਿਆਦਾ ਤਬਾਹੀ ਹੋ ਚੁੱਕੀ ਹੈ ਕਿ ਜਿਹੜੇ ਲੋਕ ਅੱਜ ਤੋਂ 5 ਤੋਂ 6 ਸਾਲ ਜਿਹੜੇ ਨੇ ਪਿੱਛੇ ਜਾ ਚੁੱਕੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਹੈ ਅੱਜ ਦੁਬਾਰਾ ਕਾਮਯਾਬ ਹੋਣ ਦੇ ਲਈ ਬਹੁਤ ਸਾਰਾ ਸਮਾਂ ਲੱਗੇਗਾ। ਤੇ ਸਰਕਾਰ ਉਹਨਾਂ ਲਈ ਵੱਖਰੇ ਤੇ ਵਿਸ਼ੇਸ਼ ਉਪਰਾਲੇ ਜਿਹੜੇ ਹੈ ਉਹ ਕਰ ਰਹੀ ਹੈ। ਸੂਤਰਾਂ ਮੁਤਾਬਕ ਪਤਾ ਲੱਗਿਆ ਹੈ ਕੁਝ ਝੂਠੀਆਂ ਖਬਰਾਂ ਵੀ ਜਿਹੜੀਆਂ ਨੇ ਫੈਲਾਈਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਸਰਕਾਰ ਮੁਆਵਜ਼ਾ ਦੇ ਰਹੀ ਹੈ, ਸਰਕਾਰ ਉਹਨਾਂ ਨੂੰ ਲੱਖਾਂ ਲੱਖਾਂ ਰੁਪਏ ਦੇਣ ਦਾ ਵਾਅਦਾ ਕਰ ਰਹੀ ਹੈ, ਪਰ ਅਜਿਹਾ ਕੁਝ ਵੀ ਨਹੀਂ ਹੈ। ਫਿਲਹਾਲ ਇਹਨਾਂ ਅਫਵਾਹਾਂ ਤੋਂ ਸਾਨੂੰ ਬਚ ਕੇ ਰਹਿਣ ਦੀ ਲੋੜ ਹੈ। ਇਹਨਾਂ ਅਫਵਾਹਾਂ ਤੋਂ ਅਸੀਂ ਬਚ ਕੇ ਰਹੀਏ ਔਰ ਕਿਤੇ ਨਾ ਕਿਤੇ ਸਰਕਾਰ ਨੂੰ ਬਦਨਾਮ ਕਰਨ ਦੇ ਲਈ ਵਿਰੋਧੀ ਧਿਰ ਜਿਹੜਾ ਹੈ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਰਿਹਾ ਹੈ। ਲੋਕਾਂ ਨੂੰ ਸ਼ਰੇਆਮ ਗੁੰਮਰਾਹ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਸਰਕਾਰ ਤੁਹਾਨੂੰ ਮੁਆਵਜ਼ਾ ਦੇਵੇਗੀ, ਪਰ ਅਜਿਹਾ ਅਫੀਸ਼ੀਅਲ ਐਲਾਨ ਜਿਹੜਾ ਹੈ ਹਾਲੇ ਤੱਕ ਸਰਕਾਰ ਵੱਲੋਂ ਨਹੀਂ ਕੀਤਾ ਗਿਆ। ਇਹੋ ਜਿਹਾ ਐਲਾਨ ਜਿਹੜਾ ਹੈ ਹਾਲੇ ਤੱਕ ਨਹੀਂ ਹੋਇਆ। ਭਗਵੰਤ ਮਾਨ ਸਰਕਾਰ ਨੇ ਅਜਿਹਾ ਹਾਲੇ ਤੱਕ ਨਹੀਂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਜੇਕਰ ਕੋਈ ਐਲਾਨ ਹੋਵੇਗਾ ਤਾਂ ਉਹ ਸਭ ਦੇ ਲਈ ਹੋਏਗਾ ਤੇ ਸਾਰਿਆਂ ਨੂੰ ਉਸ ਦੇ ਬਾਰੇ ਜ਼ਰੂਰ ਦੱਸਿਆ ਜਾਏਗਾ। ਪਰ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਜਿਹੜੀ ਹੈ ਕਈ ਥਾਵਾਂ ਤੇ ਜਿਹੜੀ ਹੈ ਫੇਲੀਅਰ ਹੈ। ਪਰ ਹਾਲਾਂਕਿ ਕੁਝ ਲੋਕਾਂ ਨੇ ਸਰਕਾਰ ਦੇ ਨਾਲ ਨਾਰਾਜ਼ਗੀ ਵੀ ਜਤਾਈ ਹੈ ਔਰ ਲੋਕਾਂ ਨੇ ਜਿਹੜਾ ਹੈ ਇੱਥੋਂ ਤੱਕ ਭਗਵੰਤ ਮਾਨ ਸਰਕਾਰ ਦੇ ਨਾਲ ਆਪਣੇ ਗਿਲੇ ਵੀ ਜਿਹੜੇ ਨੇ ਸਾਂਝੇ ਕੀਤੇ ਨੇ। ਤੇ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਸਰਕਾਰ ਜੋ ਉਪਰਾਲੇ ਕਰ ਰਹੀ ਹੈ, ਸੋ ਲੋਕ ਉਸ ਨੂੰ ਜਿਹੜਾ ਹੈ ਮੰਨ ਵੀ ਰਹੇ ਨੇ। ਪਰ ਜੇਕਰ ਕੋਈ ਐਸਾ ਅਫੀਸ਼ੀਅਲ ਤੌਰ ਤੇ ਅਨਾਉਂਸਮੈਂਟ ਹੁੰਦੀ ਹੈ ਲੋਕਾਂ ਨੂੰ ਦੁਬਾਰੇ ਘਰ ਬਣਾ ਕੇ ਦੇਣ ਦੇ ਲਈ ਜਾਂ ਫਿਰ ਲੋਕਾਂ ਨੂੰ ਦੁਬਾਰਾ ਤੋਂ ਲੀਹ ਤੇ ਲਿਆਉਣ ਦੇ ਲਈ, ਤੇ ਉਸ ਦੇ ਲਈ ਵਿਸ਼ੇਸ਼ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ, ਜਿਸ ਦਾ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰ ਸਕਦੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ।